ਸ਼ਖਸੀਅਤਾਂ ਸਾਡੇ ਬਾਬੂ ਕਬੀਰ ਦਾਸ ਜੀ, ਉਹ ਵੀ ਹਾਜ਼ਰੀ ਲਵਾ ਕੇ ਇੱਕ ਰਹਿੰਦਾ। ਹੈਲੋ, ਮੈਂ ਭੁੱਲ ਨਾ ਜਾਵਾਂ ਜਿਹੜੇ ਅੱਜ ਵਿਆਹੁਣ ਆਏ ਹੋ ਕਿ ਸਤਿਗੁਰੂ ਦਾ ਜੋ ਫਰਮਾਨ ਹੈ। ਉਹ ਯਾਰ ਮੈਨੂੰ ਵਧੀਆ ਮਾਈਕ ਦੇ ਦੇ, ਆਹ ਨਾ ਕੰਮ ਕਰ ਯਾਰ।
ਆ ਗਏ, ਆ ਗਏ, ਉਹ ਵੀ ਆ ਗਏ, ਆ ਗਏ।
ਗਿਆਰਾਂ ਕੁਲਾਰਾਂ ਪਹੁੰਚਣੀ ਚਾਹੀਦੀ ਹੈ। ਇਹ ਤਾਂ ਘਰੇ ਹੀ ਵਿਚਾਰੇ ਬਾਜੇ ਵਜਾਈ ਵਜਾਉਂਦੇ ਨੇ, ਉਰੇ ਇੱਕ ਵਜੇ ਤਾਂ ਇਹਨਾਂ ਨੇ ਆਪੇ ਹੀ ਪਹੁੰਚਣਾ। ਵੀਰੇ ਥੱਲੇ ਨਹੀਂ ਉਤਰਨਾ, ਥੋੜਾ ਜਿਹਾ ਉੱਪਰ ਨੂੰ ਹੋ ਜਾ ਬਾਈ ਜੀ, ਥੱਲੇ ਤਾਰ ਤਾ। ਪ੍ਰੈਸ ਨੂੰ ਬੇਨਤੀ ਹੈ, ਉਹਨਾਂ ਨੇ ਇੱਕੀ ਸੌ ਦਿੱਤਾ, ਅਸੀਂ ਪਕੌੜੇ ਖਾ ਕੇ ਹਾਂ ਵੀ ਨਹੀਂ ਕਹਿ ਸਕਦੇ। ਪੰਡਾਲ ਗੂੰਜਣ ਲਾ ਦਿਓ, ਬੋਲੇ ਸੋ ਨਿਹਾਲ। ਹੁਣ ਪਤਾ ਲੱਗਿਆ ਵੀ ਵਿਆਹ ਹੋ ਰਿਹਾ।
ਆਵੋ ਸੱਜਣਾ, ਆਵੋ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ। ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ। ਕਰ ਆਪਨੋੜੇ ਖੜੀ ਮੈਂ। ਬੇਨਤੀ ਹੈ ਭਾਈ ਬਾਬਾ ਜੀ ਕਿ ਸਾਰੇ ਜਿੰਨੇ ਵੀ ਵਿਆਹ ਵਾਲੀਆਂ ਜੋੜੀਆਂ ਭਾਈ ਸਾਰੇ ਖੜੇ ਹੋ ਜਾਓ, ਜਿਨ੍ਹਾਂ ਦੇ ਮਾਤਾ ਪਿਤਾ ਉਹ ਖੜੇ ਹੋ ਜਾਓ, ਬਾਕੀ ਸਾਰੇ ਬੈਠੋ। ਬਾਬਾ ਜੀ ਸ਼ਬਦ ਅਰਦਾਸ ਬੇਨਤੀ ਕਰ।
ਇਹ ਉਹ ਸਮਾਨ ਹੈ ਜੋ ਬੇਟੀਆਂ ਨੂੰ ਦਿੱਤਾ ਜਾਣਾ ਹੈ ਵਿਆਹ ਦੇ ਵਿੱਚ,
ਤੇ ਲਾੜਾ ਤੇ ਲਾੜੀ ਦੇ ਦੋਵਾਂ ਦੇ ਮਾਤਾ
ਜਿਸ ਦੇ ਵਿੱਚ ਕੰਬਲ, ਸੂਟ, ਪੱਖੇ, ਕੁਰਸੀਆਂ, ਬੈੱਡ, ਸਰਾਣੇ, ਜੋ ਜੋ ਸਮਾਨ ਆਪਾਂ ਆਪਣੇ ਭੈਣਾਂ ਦੇ ਧੀਆਂ ਦੇ ਵਿਆਹ ਦੇ ਵਿੱਚ ਦਿੰਦੇ ਹਾਂ, ਉਹੀ ਸਮਾਨ ਹੀ ਇਹਦੇ ਵਿੱਚ ਭੈਣਾਂ ਨੂੰ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਉਹ ਸਮਾਨ ਜੋ ਪ੍ਰਬੰਧਕਾਂ ਦੀ ਮਿਹਨਤ ਸਦਕਾ ਅੱਜ ਬੇਟੀਆਂ ਦੇ ਵਿਆਹ ਹੋਣ ਜਾ ਰਹੇ ਨੇ।
ਦਸ ਬੱਚਿਆਂ ਦੇ ਵਿਆਹ ਲਈ ਸਮਾਨ ਸਭ ਨੂੰ ਬਰਾਬਰ ਦਾ ਸਮਾਨ ਦਿੱਤਾ ਗਿਆ ਹੈ, ਜਿਸ ਦੇ ਤੁਸੀਂ ਦੇਖ ਰਹੇ ਹੋ ਦਸ ਦੇ ਦਸ ਬੱਚਿਆਂ ਦੇ ਵਿਆਹ ਦਾ ਸਮਾਨ, ਜੋ ਇੱਕ ਸਾਰ ਇੱਕ ਸਾਰ ਦਾ ਸਮਾਨ ਹੈ, ਜਿਹਦੇ ਵਿੱਚ ਕੁਰਸੀਆਂ, ਬੈੱਡ, ਸੂਟ, ਪੱਖੇ, ਕੁੱਕਰ, ਸੂਟ, ਸਰਾਣੇ, ਜੋ ਜੋ ਆਪਾਂ ਸਮਾਨ ਆਪਣੇ ਬੱਚਿਆਂ ਦੇ ਵਿਆਹ ਵਿੱਚ ਦਿੰਦੇ ਹਾਂ। ਪ੍ਰਬੰਧਕਾਂ ਦੀ ਮਿਹਨਤ ਸਦਕਾ ਅੱਜ ਦਸ ਬੱਚਿਆਂ ਦੇ ਵਿਆਹ ਦਾ ਬਰਾਬਰ ਦਾ ਸਮਾਨ ਦਿੱਤਾ ਜਾ ਰਿਹਾ ਹੈ। ਸ਼ਲਾਘਾਯੋਗ ਉਪਰਾਲੇ ਹਨ ਕੰਮ ਜਿਹੜੇ ਪ੍ਰਬੰਧਕਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਅੱਜ ਹੁਣ ਉਹਨਾਂ ਬੱਚਿਆਂ ਦੇ ਆਨੰਦ ਕਾਰਜ ਹੋਣ ਜਾ ਰਹੇ ਹਨ।
ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਕਰ ਕਿਰਪਾ ਆਪਣੋ ਕਰ ਦੀਨਾ, ਤਾ ਕੋ ਬਿਘਨ ਨ ਕੋ ਲਾਗੈ। ਜੋ ਸਤਿਗੁਰ ਆਪਣੇ ਰਾਖੀ। ਚਰਨ ਕਮਲ ਵਸੇ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੀ। ਕਰ ਸੇਵਾ ਸੇਵਕ ਪ੍ਰਭ।
ਨਾਮਾ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ, ਸਾਰਿਆਂ ਨੇ ਸਰਵਣ ਕੀਤਾ। ਆਓ ਬੇਨਤੀ ਹੈ ਬਾਬਾ ਨਿਰਭਾਈ ਸਿੰਘ ਜੀ, ਭਾਈ ਗੁਰਤੇਜ ਸਿੰਘ ਜੀ, ਭਾਈ ਨਾਜਰ ਸਿੰਘ ਜੀ, ਬੇਨਤੀ ਹੈ ਕਿ ਜਿੰਨੇ ਵੀ ਸਤਿਗੁਰਾਂ ਦੇ ਪਾਵਨ ਹਜ਼ੂਰੀ ਦੇ ਵਿੱਚ ਵਿਆਹ ਵਾਲੇ ਲਾੜੇ ਆਏ ਆ, ਬੇਨਤੀ ਹੈ ਕਾਕਾ ਜੀ ਦਾ ਪੱਲਾ ਬੀਬਾ ਜੀ ਨੂੰ ਆਪ ਜੀ ਕਿਰਪਾ ਕਰੋ, ਸਾਰਿਆਂ ਦੇ ਪੱਲੇ ਫੜਾਉਣ ਦੀ ਕਿਰਪਾਲਤਾ ਕਰੋ। ਬੇਨਤੀ ਹੈ ਕਿ ਕਾਕਾ ਜੀ ਦਾ ਪੱਲਾ ਬੀਬਾ ਜੀ ਨੂੰ ਫੜਾਉਣ ਦੀ ਕਿਰਪਾਲਤਾ ਕਰੋ। ਆਪਾਂ ਜੋ ਹੱਬ ਵੰਜਾਈ ਛੋੜਿਆ, ਹੱਬ ਤਿਜ ਤਿਆਗੀ, ਹੱਬੇ ਸਾ ਪੱਲੇ ਪੈਂਡੇ ਲਾਗੀ।
ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਸੁਭਾਏਮਾਨ ਹੈ। ਪਹਿਲੋਂ ਬੇਨਤੀ ਹੈ ਸਾਊਂਡ ਵਾਲੇ ਵੀਰ ਨੂੰ ਵੀ ਬਾਬਾ ਜੀ ਨੂੰ ਸਟੈਂਡ ਵਾਲਾ ਮਾਈਕ ਦਿਓ ਭਾਈ। ਜਿਹੜੇ ਸਤਿਗੁਰਾਂ ਜੀ ਦੀ ਬਾਣੀ ਪੜ੍ਹ ਰਹੇ ਨਾ ਬਾਬਾ ਜੀ, ਉਹਨਾਂ ਨੂੰ ਸਟੈਂਡ ਤੇ ਮਾਈਕ ਲਗਾ ਕਰਕੇ ਦਿਓ। ਔਖਾ ਹੁੰਦਾ ਮਾਈਕ ਹੱਥ ਦੇ ਵਿੱਚ ਫੜ ਕੇ ਬਾਣੀ ਪੜ੍ਹਨੀ, ਸਤਿਕਾਰ ਕਰੋ ਮਹਾਰਾਜ ਦਾ। ਤੇ ਬੇਨਤੀ ਹੈ ਧਿਆਨ ਦਿਓ, ਜਿੰਨੇ ਵੀ ਵਿਆਹ ਵਾਲੀ ਭੈਣੋ, ਸਾਰਿਆਂ ਨੂੰ ਬੇਨਤੀ ਹੈ ਵੀ ਬਾਬਾ ਜੀ ਤੁਹਾਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੀਆਂ ਹੋਈਆਂ ਚਾਰ ਲਾਮਾਂ ਦੇ ਪਾਠ ਹੈ, ਆਪ ਜੀ ਨੂੰ ਸਰਵਣ ਕਰਾਉਣਗੇ। ਤੇ ਲਾਮ ਦੇ ਅਖੀਰ ਵਿੱਚ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਆਏ ਨਾ, ਆਪ ਜੀ ਨੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਨਮਸਕਾਰ ਕਰਕੇ ਸਤਿਗੁਰੂ ਜੀ ਨੂੰ ਉੱਠਣਾ ਤੇ ਸਤਿਗੁਰੂ ਜੀ ਨੂੰ ਸੱਜੇ ਹੱਥ ਰੱਖਦੇ ਹੋਏ ਖੱਬੇ ਹੱਥ ਤੋਂ ਪਰਿਕਰਮਾ ਕਰਕੇ ਇਸੇ ਤਰ੍ਹਾਂ ਆਪੋ ਆਪਣੀ ਜਗ੍ਹਾ ਤੇ ਆ ਕਰਕੇ ਫਿਰ ਹੱਬ ਵੰਜਾਈ ਛੋੜਿਆ, ਹੱਬ ਚਿਤ ਤਿਆਗੀ, ਹੱਬੇ ਸਾ ਪੱਲੇ ਪੈਂਡੇ ਲਾਗੀ। ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਸੁਭਾਏਮਾਨ ਹੈ। ਪਹਿਲੋਂ ਬੇਨਤੀ ਹੈ ਸਾਊਂਡ ਵਾਲੇ ਵੀਰ ਨੂੰ ਵੀ ਬਾਬਾ ਜੀ ਨੂੰ ਸਟੈਂਡ ਵਾਲਾ ਮਾਈਕ ਦਿਓ ਭਾਈ। ਜਿਹੜੇ ਸਤਿਗੁਰਾਂ ਜੀ ਦੀ ਬਾਣੀ ਪੜ੍ਹ ਰਹੇ ਨਾ ਬਾਬਾ ਜੀ, ਉਹਨਾਂ ਨੂੰ ਸਟੈਂਡ ਤੇ ਮਾਈਕ ਲਗਾ ਕਰਕੇ ਦਿਓ। ਔਖਾ ਹੁੰਦਾ ਮਾਈਕ ਹੱਥ ਦੇ ਵਿੱਚ ਫੜ ਕੇ ਬਾਣੀ ਪੜ੍ਹਨੀ, ਸਤਿਕਾਰ ਕਰੋ ਮਹਾਰਾਜ ਦਾ। ਤੇ ਬੇਨਤੀ ਹੈ ਧਿਆਨ ਦਿਓ, ਜਿੰਨੇ ਵੀ ਵਿਆਹ ਵਾਲੀ ਭੈਣੋ, ਸਾਰਿਆਂ ਨੂੰ ਬੇਨਤੀ ਹੈ ਵੀ ਬਾਬਾ ਜੀ ਤੁਹਾਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੀਆਂ ਹੋਈਆਂ ਚਾਰ ਲਾਮਾਂ ਦੇ ਪਾਠ ਹੈ, ਆਪ ਜੀ ਨੂੰ ਸਰਵਣ ਕਰਾਉਣਗੇ। ਤੇ ਲਾਮ ਦੇ ਅਖੀਰ ਵਿੱਚ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਆਏ ਨਾ, ਆਪ ਜੀ ਨੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਨਮਸਕਾਰ ਕਰਕੇ ਸਤਿਗੁਰੂ ਜੀ ਨੂੰ ਉੱਠਣਾ ਤੇ ਸਤਿਗੁਰੂ ਜੀ ਨੂੰ ਸੱਜੇ ਹੱਥ ਰੱਖਦੇ ਹੋਏ ਖੱਬੇ ਹੱਥ ਤੋਂ ਪਰਿਕਰਮਾ ਕਰਕੇ ਇਸੇ ਤਰ੍ਹਾਂ ਆਪੋ ਆਪਣੀ ਜਗ੍ਹਾ ਤੇ ਆ ਕਰਕੇ ਫਿਰ ਆਪ ਜੀ ਨੇ ਇਸੇ ਤਰ੍ਹਾਂ ਸਜ ਜਾਣਾ ਹੈ। ਆਓ ਬੇਨਤੀ ਹੈ ਬਾਬਾ ਜੀ ਨੂੰ, ਪਹਿਲੋਂ ਬੇਨਤੀ ਹੈ ਵੀ ਜਿਹੜੀ ਸੰਗਤ ਆ ਰਹੀ ਹੈ ਨਾ, ਉਹ ਕਿਰਪਾ ਕਰਕੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਨਮਸਕਾਰ ਕਰ ਲਓ। ਤੇ
ਆਵੋ ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਆਰੰਭ ਕਾਜ ਰਚਾਇਆ।
ਉਠੋ ਭਾਈ, ਖੜੇ ਹੋਵੋ ਸਾਰੇ, ਚਲੋ। ਬਲਰਾਮ ਜੀਓ ਕਰਮ ਦ੍ਰਿੜਾਇਆ, ਬਲਰਾਮ ਜੀਓ ਹਰ ਪਹਿਲੜੀ ਨਾ ਕਾਲ ਨਾ ਕਰੋ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਹੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜ ਹੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਖੋ ਸਭ, ਕਿਲਬਿਖ ਪਾਪ ਗਵਾਇਆ, ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ ਮਨ, ਸਹਿਜ ਆਨੰਦ ਹੋਆ ਬੜ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ ਕਹੈ ਰਚਾਇਆ, ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾ, ਲਾਭ ਪਹਿਲੀ ਆਰੰਭ ਕਾਜ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਨਿਰਮਲ ਭਉ ਹਰ ਵੇਖੈ ਰਾਮ ਹਦੂਰੇ, ਵੇਖੈ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸਾਮੀ, ਹਰ ਆਤਮ ਰਾਮ ਪਸਾਰਿਆ ਸਾਮੀ, ਸਰਬ ਰਹਿਆ ਭਰਪੂਰੇ।